ਦੇਖੋ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਕਹਦੇ ਦੇਖ ਕੇ ਤਾਂ ਭਾਰਤ ਮੰਤਰੀ ਪ੍ਰਿੰਮਾਂ ਮੁੰਦਰ ਮੋਦੀ ਜੀ ਉਹਨਾਂ ਲੋਕਾਂ ਦੀ ਜਜ਼ਬਾਤਾਂ ਨਾਲ ਖਿਲਾਰਜ ਕਰ ਰਹੇ ਆ ਉਹਨਾਂ ਲੋਕਾਂ ਦੀ ਗੱਲ ਨਹੀਂ ਫੁੰਦੇ ਉਹਨਾਂ ਲੋਕਾਂ ਨੂੰ ਟਵਰਡ ਕਰ ਰਹੇ ਆ ਕਾਹਦੇ ਤੇ ਗੈਸ ਇਹ ਕੋਲ ਕੋਲੇ ਜੋ ਜਲਾ ਰਿਹਾ ਹੈ ਗੋਲੀਆਂ ਜਲਾ ਰਿਹਾ ਹੈ ਦਸ਼ੱਦਦ ਕਰ ਰਿਹਾ ਜਿੰਨਾ ਲੋਕਾਂ ਦੇ ਹੁਲਕਣ ਪੀਠ ਯਾਤਰਾ ਤਰੀਪ ਹੋ ਰਹੀ ਸਾਡੇ ਕੋਲ ਤੇੰਦਰੂਸਤ ਰਿਹਾ ਕਿਸਾਨਾਂ ਦੇ ਸਤਾਪੀ ਦਰਬਾਨ ਸਾਡੇ ਕੋਲ ਤੇ ਗਦਰੀ ਬਾਬੇ ਸਾਡੇ ਕੋਲ ਤੇ ਰਾਜਗੁਰੂ ਸ੍ਰੀ ਸਾਡੇ ਕੋਲ ਤੇ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਪੁਰਖਿਆਂ ਨੇ ਇਹ ਕੁਝ ਆਜ਼ਾਦ ਕਰਾਇਆ ਫੇਰ ਦੇਸ਼ ਦੀ ਰਾਖੀ ਅੱਜ ਸਾਡੇ ਬੱਚੇ ਕਰਦੇ ਨੇ ਪਸੰਦਾਂ ਦੇ ਵਿੱਚ ਕਰਦੇ ਕੋਈ ਐਸਾ ਦਿਨ ਨਹੀਂ ਹੁੰਦਾ ਪੰਜਾਬ ਵਰ ਹਰਿਆਣਾ ਜਿੱਦੇ ਕਿਸੇ ਪਿੰਡ ਦੇ ਵਿੱਚ ਤਰੰਗੇ ਜਲੇਟ ਕੇ ਕਿਤੇ ਸਾਡੇ ਨੌਜਵਾਨ ਦੀ ਬਾਤ ਆਉਂਦੀ ਹੈ ਜਿਹੜੇ ਜਮੂਦ ਨਹੀਂ ਦੇ ਦੀ ਰਾਖੀ ਕਰਦੇ ਆ ਜਿਹੜੇ ਗਲਵਾਨ ਕਰਦੇ ਆ ਮਾਤੇ ਆ ਜਾਂ ਜਿਹੜੇ ਪਾਕਿਸਤਾਨ ਦੀ ਹੱਦ ਤੇ ਮਾਤੇ ਸੋ ਤੁਸੀਂ ਕਿਸਾਨ ਦੀ ਗੱਲ ਨੂੰ ਇਗਨੋਰ ਕਰਕੇ ਤੁਸੀਂ ਦੇਸ਼ ਨੂੰ ਦੂਰ ਕਰਦੇ ਹੋ ਦੇਸ਼ ਦਾ ਅਰਥ ਕਰਦੇ ਕਿਸਾਨ ਦਾ ਮਤਲਬ ਕੱਲਾ ਕਿਸਾਨ ਨਹੀਂ ਹੈ ਕਿਸਾਨ ਦਾ ਮਤਲਬ ਸਾਡਾ ਸਾਰਾ ਅਰਥਚਾਰਾ ਕਿਸਾਨ ਜੇ ਖੁਸ਼ਹਾਲ ਹੈ ਤਾਂ ਸਾਡਾ ਮਜ਼ਦੂਰ ਖੁਸ਼ਹਾਲ ਜੇ ਕਿਸਾਨ ਖੁਸ਼ਹਾਲ ਹੈ ਤਾਂ ਸਾਡਾ ਦੁਕਾਨਦਾਰ ਖੁਸ਼ਹਾਲ ਹੋਵੇਗਾ ਜੇ ਕਿਸਾਨ ਖੁਸ਼ਹਾਲ ਹੈ ਤਾਂ ਸਾਡਾ ਜਿਹੜਾ ਵਪਾਰੀ ਹੈ ਉਹਦਾ ਕੰਮ ਚੱਲੇਗਾ ਜੇ ਕਿਸਾਨ ਕੋ ਫਸਲ ਪੈਦਾ ਕਰਦਾ ਤਾਂ ਕਾਰਖਾਨਾ ਚੱਲੇਗਾ ਤੋ ਸਾਡੀ ਜਿਹੜੀ ਅਰਥ ਵਿਵਸਥਾ ਉਹ ਕਿਸਾਨੀ ਨਾਲ ਜੁੜੀ ਹੋਈ ਹੈ ਔਰ ਇਹ ਵੀ ਗੱਲ ਕੱਲ ਸਾਡੇ ਨਿਤਨ ਗੜਕਰੀ ਜੀ ਅਗਰਸਰ ਸਾਹਿਬ ਆਏ ਉੱਥੇ ਉਹ ਗੱਲ ਕਰਕੇ ਗਏ ਕਿ ਬਿਨਾ ਕਿਸਾਨ ਨੂੰ ਨਾਲ ਲਿਆ ਤੁਸੀਂ ਦੇਸ਼ ਦੀ ਜਿਹੜੀ ਜਿਹੜੀ ਲੋ 5 ਟ੍ਰਿਲੀਅਨ ਇਕਨੋਮੀ ਦੀ ਗੱਲ ਕਰ ਰਹੇ ਹੋ ਉਹ ਨਹੀਂ ਵਧਣੀ ਸਾਡੇ ਦੇਸ਼ ਦੇ ਉਹ ਪ੍ਰਾਕਟਿਕ ਜੀ ਜਗਜੀਤ ਧੰਗੜ ਜੀ ਨੇ ਸਾਫ਼ ਤੇ ਕੁੱਲੇ ਹਸਬਾ ਦੇ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਨੇ ਗੱਲ ਕਹੀ ਕਿ ਤੁਸੀਂ ਕਿਸਾਨ ਨਾਲ ਗੱਲ ਕਰੋ ਤੁਸੀਂ ਕਿਸਾਨ ਨਾਲ ਗੱਲ ਕਰੋ ਜੇ ਤੁਸੀਂ ਕਿਸਾਨ ਦਾ ਹਿੱਤ ਨਹੀਂ ਨਾ ਕਰਦੇ ਤਾਂ ਤੁਸੀਂ ਦੇਸ਼ ਦਾ ਬਹੁਤ ਵੱਡਾ ਅਹਿਿਤ ਕਰ ਤੁਸੀਂ ਦੇਸ਼ ਦਾ ਨੁਕਸਾਨ ਕਰਦੇ ਔਰ ਇਹ ਕਿਸੇ ਨੂੰ ਦੱਸੋ ਜੀ.ਕੇ.ਪੀ. ਭਾਰਤ ਜਿਹੜੀ ਹੋ ਗਈ ਹੈ ਸਰਹੱਦ ਦਾ ਮਸਲਾ ਮੰਨਦੇ ਉਹਨਾਂ ਦਾ ਬਾਰਡਰ ਇਸ ਤਰ੍ਹਾਂ ਬਣਾਇਆ ਹੋਇਆ ਜਿਵੇਂ ਪੰਜਾਬ ਇਤਿਹਾਸਿਕ ਤੌਰ ਤੇ ਹੋ ਰਹੀ ਹੁੰਦਾ ਦੇ ਸਾਥ ਤੇ ਪਟਾਵਲਾ ਲਾਡੂ ਵਾਲੇ ਵੀ ਉੱਠ ਗਏ ਗਰਨਾਟਕਾਲੀ ਉੱਠ ਗਏ ਆ ਮਹਾਰਾਸ਼ਟਰ ਵਾਲੇ ਉੱਠ ਗਏ ਆ ਹਰਿਆਣਾ ਵਾਲੇ ਤਾਂ ਪਹਿਲਾਂ ਹੀ ਨਾਲ ਸੀ ਪੱਛਮੀ ਬੰਗਾਲ ਵਾਲੀ ਵੀ ਉੱਠਣ ਗਈ ਜੀ ਜੋ ਪੀਰੀਅਡ ਦੀ ਸਾਰੀ ਉੱਠਣ ਗਈ ਜੀ ਸੂਕਿਸਾਨ ਵਾਲੇ ਤਾਂ ਸਾਰਿਆਂ ਨੂੰ ਕਿਸਾਨ ਤਾਂ ਕਿਸਾਨ ਹੀ ਐ ਜੀ ਤੋਂ ਇਸ ਕਰਕੇ ਸਮਾ ਰਹਿੰਦੇ ਹੋਏ ਮਾਂ ਜੋ ਭਗਤ ਹਰਮਨ ਸਿੰਘ ਸਾਖਰੀ ਨੇ ਦੱਸਦੇ ਬੋਲਦਾ ਤਾਂ ਸਮਾ ਰਹਿੰਦੇ ਹੋਏ ਅੱਗੇ ਆ ਕੇ ਸਰਕਾਰ ਮਾਂ ਹੁੰਦੀ ਹੈ ਮਾਂ ਦੀ ਭੂਮਿਕਾ ਜਾ ਕੇ ਜੀਹੋ ਕੰਮ ਦੀ ਗੱਲ ਤੋਂ ਔਰ ਇਹਦਾ ਫਲ ਹੈ ਜੀ ਕੋਈ ਰਾਇਲ ਮਤਲਬ ਕੋ ਜਾਣ ਕੇ ਨਹੀਂ ਦਿੱਤਾ ਜਾ ਰਹੀ ਕੀ ਮੰਨਦੇ ਉਹ ਦੀ ਦਿੱਤੀ ਹੈ ਇਹਦੇ ਵਿੱਚ ਤਾਂ ਅੜਾਨੀ ਲੱਗਦਾ ਬਿਲਕੁਲ ਕੋਈ ਤਾਂ ਨਹੀਂ ਲੱਗਦਾ ਜਿੰਨਾ ਮੈਂ ਤੋਂ ਦੇਸ਼ ਦੇ ਦੇਸ਼ ਦੇ ਗੁਰਮੰਨਾਂ ਦਾ ਕੋਈ ਨਾ ਕੋਈ ਗੱਲ ਕਰਦੀ ਹੈ ਅਕਸਰ ਜ਼ਿਆਦਾ ਨਹੀਂ ਕਰਦੇ ਇਹਦੀ ਗੱਲ ਨੰਦ ਮਾਤੇ ਕੰਨਾਂ ਲੋਕੀਂ ਪਟਰੇ ਕਰਦੇ ਨਾ ਬੇਜਿ ਲਗਾਤਾਰ ਇਸ ਤਰ੍ਹਾਂ ਦੇ ਟਿਕਣੀਆਂ ਕਿਸਾਨਾਂ ਪ੍ਰਤੀ ਮਹਾਤਮਾ ਗਾਂਧੀ ਦੇ ਪ੍ਰਤੀ ਵੀ ਉਹਨਾਂ ਦੇ ਸਰ ਦੇ ਬੋਲੀ ਨੇ ਕਿਤਰਾ ਵਾਚਿਆ ਦੇਖੋ ਇਹ ਹਾਤੀ ਜਾਨੀ ਬਣੀ ਹੈ ਤਾਂ ਵੀ ਤਾਂ ਇਹ ਸਤਿ ਸਤਿ ਬਣੀ ਤੇ ਨਹੀਂ ਪਤਲੀ ਤਾਂ ਲੱਗਦਾ ਵੀ ਇਹਦੀ ਮੰੰਦ ਕੀ ਤਵੱਦ ਹੁਣੀ ਚਾਹੀਦੀ ਔਰ ਇੱਕ ਜਿੰਨੇ ਵਾਰ ਸੰਪੀਰ ਮੰਦ ਪਰਲਮੈਂਟ ਤੇ ਗਿਆ ਸੀ ਜੀ ਤਾਂ ਇਹ ਇਸ ਤਰ੍ਹਾਂ ਦੀ ਸਟੇਟਮੈਂਟਾਂ ਜੀ ਦੇਤੀ ਨੇ ਦੇਖੋ ਜੀ ਮੈਂ ਤਾਂ ਬਤੌਰ ਸਪੀਕਰ ਸਾਹਿਬ ਤੋਂ ਕਹਿੰਦਾ ਮੈਂ ਇਹਨੂੰ ਲੱਗਦਾ

ਸਾਰੇ ਪੰਜਾਬ ਅੱਜ ਕਿਉਂ ਉੱਠਦਾ ਸਾਰੇ ਪੰਜਾਬ ਵਿੱਚ ਅਧੀਰੇ ਕਿਰਪਾ ਅੱਜ ਭਲਚਾਰੀ ਦਾ ਆਕਾਰ ਕਰਦੇ ਪਾਕਿਸਤਾਨੀ ਕਿਰਪਾ ਦੇ ਬੰਨਾਂ ਲੋਕਾਂ ਨੇ ਫੁੱਟ ਜਾ ਕੇ ਆ ਗਏ ਸਾਰੇ ਗਣੂ ਬਿਨਾ ਕੰਬੇ ਤੇ ਇਹ ਕਲਾਬ ਤੇ ਜਿੱਦੀ ਕੰਦਰੀਆਂ ਜਿੱਦੀ ਦੇਖੋ ਬਾਦਲ ਦਲ ਦਾ ਕਿਉਂ ਤੇ ਸਾਹਮਣੇ कभी कल बात करते लेकर आते हैं इसको कभी कभी जबी करवाने वाली कार्य या जबी करवाने वाली कार्य या जबी करवाने वाली करवानी तो लोग खाके बालों में लग रहे हैं स्टंटर कंजर्वेटर डाबा डिप्टा डिप्टर कंजर्वेटर जैसी बट्टे मिले हैं दूध और चाय के बादी के तक पूर्ण पहला ऐसे कैंडी भी बिन कहा�